ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਬਸ ਮੋਟਰਾਂ ਤੇ ਆਏ ਸੀਗੇ। ਲੋ ਪਨੀਰੀ ਕਿੰਨੀ ਸੋਹਣੀ ਹਰੀ ਹੋਈ ਆ, ਪੂਰੀ ਵਧੀਆ ਤੁਰੀ ਹੋਈ ਆ ਪਨੀਰੀ, ਤੇ ਬਹੁਤ ਸੋਹਣੀ ਹਰੀ ਹੋਈ ਆ ਪਨੀਰੀ ਹੈ ਨਾ। ਤੇ ਇੱਧਰ ਰੈਂਪੀ ਹੋਣੀ ਵੱਟਾਂ ਵੁੱਟਾਂ ਪਾਉਣ ਲੱਗੇ ਹੋਏ ਆ। ਪਨੀਰੀ ਪੂਰੀ ਹਰੇ ਬਾਈ ਕਾਫੀ ਮਾਰਨ ਲੱਗ ਗਈ, ਹਜੇ ਹੈ ਛੋਟੀ ਛੋਟੀ, ਅੱਜ ਪਾਣੀ ਨਹੀਂ ਲਾਇਆ ਇਹਨੂੰ, ਦੁਪਹਿਰੇ ਸੁੱਕੀ ਰੱਖੀ ਹੋਈ ਆ। ਤੇ ਰੈਂਪੀ ਹੋਣੀ ਵੱਟਾਂ ਪਾਉਂਦੇ ਆ ਵੀਰ ਹੋਣੀ। ਤੇ ਆਹ ਤੂੜੀ ਮਾੜੀ ਜੀ ਰਹਿ ਗਈ ਸੀ ਚੱਕਣ ਵਾਲੀ, ਆਹ ਇੱਕ ਕਿਆਰਾ ਰਹਿ ਗਿਆ ਪੱਧਰ ਕਰਨ ਵਾਲਾ ਆਪਣਾ। ਬਾਕੀ ਇੱਥੇ ਇਹ ਚਾਲੀ ਕਿੱਲੇ ਦਾ ਖੱਤਾ ਸੀਗਾ, ਹਾਂ, ਇਹ ਸਾਰਾ ਪੱਧਰ ਹੋ ਗਿਆ। ਤੇ ਇੱਕ ਉਹਦੇ ਵਿੱਚੋਂ ਚਾਲੀਆਂ ਚੋਂ ਇੱਕ ਦੋ ਕਿੱਲੇ ਰਹਿੰਦੇ ਆ, ਉਹ ਪਾਪੂਲਰ ਵਾਲੇ, ਉਹ ਜਿੱਥੇ ਖੜੇ ਇੱਥੇ ਉਹ ਰਹਿੰਦੇ ਆ ਬਸ, ਉਹ ਜ ਬਾਲਣ ਚੱਕਣ ਵਾਲਾ ਤੇ ਉਹ ਕਰਾਂਗੇ। ਬਾਕੀ ਸਾਰੇ ਖੱਤੇ ਇੱਧਰ ਪੱਧਰ ਹੋ ਗਏ। ਤੇ ਹੁਣ ਗੁਰਮੇਲ ਬਾਈ ਹੁਣੀ ਦੂਜੀ ਮੋਟਰ ਤੇ ਲਾਉਂਦੇ ਆ ਕਰਾ। ਤੇ ਪਹਿਲਾਂ ਆਪਣੇ ਬੰਦੇ ਨੇ ਉਰੇ ਰਹਿਣ ਦਾ ਇੰਤਜ਼ਾਮ ਕਰਿਆ ਸੀ, ਮੈਨੂੰ ਕਹਿੰਦਾ ਜੀ ਉਰੇ ਰਿਹਾ ਕਰਨਾ, ਉਰੇ ਵਧੀਆ ਮੋਟਰ ਦਾ ਰਹਿਣ ਦਾ। ਤੇ ਫਿਰ ਹੁਣ ਇਹਨੇ ਵਿਚਾਰ ਬਣਾ ਲਿਆ ਜੀ, ਕਹਿੰਦਾ ਉਹ ਪਰਲੀ ਮੋਟਰ ਤੇ ਰਵਾਂਗੇ ਵੀ ਜਿਹੜੀ ਪਿੰਡ ਪਿੰਡ 'ਚ ਆ ਮੋਟਰ। ਮੈਂ ਕਿਹਾ ਚੱਲ ਉੱਥੇ ਰਹਿ ਲਾ। ਹੁਣ ਸਾਰਾ ਸਮਾਨ ਸਮੂਨ ਉੱਧਰ ਹੀ ਲੈ ਗਿਆ ਇਹ ਚੱਕ ਕੇ, ਤੇ ਕਹਿੰਦਾ ਜੀ ਹੁਣ ਉੱਧਰ ਹੀ ਚੱਲੋ, ਚਾਹ ਉੱਥੇ ਹੀ ਪਿਲਾਉਂਦੇ। ਮੈਂ ਕਿਹਾ ਚੱਲ ਚਾਹ ਤਾਂ ਪੀਵਾਂਗੇ, ਚਾਹ ਬਿਨਾਂ ਨਹੀਂ ਗੁਜ਼ਾਰਾ। ਰੋਟੀ ਨਾ ਮਿਲੇ, ਰੋਟੀ ਨਾ ਮਿਲੇ ਸਰਜੂ, ਪਰ ਚਾਹ ਮਿਲਣੀ ਜ਼ਰੂਰੀ ਹੈ। ਇੱਕ ਇੱਕ ਵੀਰ ਮੈਨੂੰ ਕਹਿੰਦਾ ਹਨਾ, ਕਹਿੰਦਾ ਕਹਿੰਦਾ ਮੈਨੂੰ ਕਿਸੇ ਨੇ ਕਿਹਾ ਕਿ ਬਾਈ ਕੀ ਖਾਂਦਾ ਵੀ ਸਵੇਰ ਵੀ ਜਿਹੜਾ ਵੀ ਬੋਲ ਲੈਂਦਾ ਇੰਨਾ ਚੰਗਾ ਵੀ ਬੋਲੀ ਜਾਂਦਾ। ਵੀਰੇ ਉਹ ਕਹਿੰਦੇ ਨਹੀਂ ਹੁੰਦੇ ਵੀ ਡੋਪ ਟੈਸਟ ਹਨਾ, ਅੱਜ ਤੱਕ ਜ਼ਿੰਦਗੀ ਦੇ ਵਿੱਚ ਵੀਰੇ ਪੂਰੀ ਜ਼ਿੰਦਗੀ ਅ ਚੌ ਪੈਂਤੀ ਸਾਲ ਦੀ ਉਮਰ ਹੋ ਚੁੱਕੀ ਆ, ਕਦੇ ਕੋਈ ਆਪਾਂ ਸਮਝ ਲਓ ਕਹਿੰਦੇ ਨੀ ਹੁੰਦੇ ਕਿ ਗੋਲੀ ਵੀ ਇਹੋ ਜਿਹੀ ਚੀਜ਼ ਦੀ ਕੋਈ, ਬਾਕੀ ਚੀਜ਼ ਤਾਂ ਨਸ਼ੇ ਤਾਂ ਦੂਰ ਦੀ ਗੱਲ ਆ, ਕਦੇ ਕੋਈ ਗੋਲੀ ਤੱਕ ਵੀ ਖਾ ਕੇ ਦੇਖੀ ਹੋਵੇ, ਜ਼ੁਬਾਨ ਤੇ ਕਦੇ ਧਰੀ ਵੀ ਹੋਵੇ ਵੀਰੇ, ਨਾ ਸਵਾਲ ਹੀ ਨਹੀਂ ਪੈਦਾ ਹੁੰਦਾ ਵੀਰੇ। ਨਸ਼ਾ ਆਪਾਂ ਨੂੰ ਹੈਗਾ ਕੰਮ ਦਾ, ਕੰਮ ਦਾ ਨਸ਼ਾ, ਬਸ ਕੰਮ ਦਾ ਨਸ਼ਾ ਆਪਣੇ, ਬਸ ਹੋਰ ਆਪਾਂ ਨੂੰ ਕਿਸੇ ਤੱਕ ਨਹੀਂ ਕੋਈ ਮਤਲਬ। ਹਾਂ, ਨਸ਼ਾ ਕੰਮ ਦਾ, ਨਸ਼ਾ ਬਾਪੂ ਹੁਣਾਂ ਦਾ, ਬਸ ਆਹ ਨਸ਼ਾ ਆਪਾਂ, ਨਸ਼ਾ ਸਭ ਤੋਂ ਵੱਡਾ ਨਸ਼ਾ ਚਾਹ ਦਾ, ਬਸ ਹੋਰ ਆਪਾਂ ਨੂੰ ਕੋਈ ਵੀ ਚੀਜ਼ ਦਾ ਨਸ਼ਾ ਨਹੀਂ, ਠੀਕ ਨੀ।
ਤੇ ਨਾ ਆਪਾਂ ਨੂੰ ਨਸ਼ੇ ਦੀ ਲੋੜ ਆ, ਨਾ ਕਦੇ ਰੱਬ ਲਾਵੇ, ਇਸ ਜਿਹੇ ਨਸ਼ਿਆਂ ਤੋਂ ਦੂਰ ਹੀ ਰੱਖੇ, ਉਹ ਬਹੁਤ ਚੰਗੀ ਗੱਲ ਆ, ਠੀਕ ਨੀ। ਸਾਡੇ ਪਰਿਵਾਰ ਦੇ ਵਿੱਚ ਵੀਰੇ ਨਾ ਤਾਂ ਦਾਰੂ ਕਿਸੇ ਨੇ ਪੀਤੀ ਆ, ਪਹਿਲਾਂ ਦਾਦੇ ਹੁਣੀ ਪੀਂਦੇ ਪੁੰਦੇ ਹੋਣ ਸੀਗੇ ਤੇ ਉਹ ਤਾਂ ਕੱਢਦੇ ਵੀ ਰਹੇ ਆ, ਜਿਵੇਂ ਪੁਰਾਣੇ ਬਜ਼ੁਰਗ ਕੱਢਦੇ ਹੁੰਦੇ ਸੀ ਨਾ, ਤੇ ਕੱਢਦੇ ਕੁੱਢਦੇ ਵੀ ਹੋਣਗੇ ਘਰੇ ਹਨਾ। ਪਰ ਜਦ ਤੋਂ ਡੈਡੀ ਹੁਣਾਂ ਨੂੰ ਮੈਂ ਆਪਦੀ ਡੈਡੀ ਨੇ ਤਾਂ ਕਦੇ ਪੀਤੀ ਵੀ ਨਹੀਂ, ਯਾਨੀ ਕਿ ਮੈਂ ਨਹੀਂ ਆਪਦੀ ਸੁਰਤ ਦੇ ਵਿੱਚ ਵੀਰੇ ਕਿਸੇ ਨੂੰ ਵੀ ਦੇਖਿਆ ਵੀ ਡਰਿੰਕ ਕਰਦੇ, ਨਾ ਡਰਿੰਕ ਕਰਦੇ, ਨਾ ਕੋਈ ਮੀਟ ਆਂਡਾ ਖਾਂਦੇ, ਕਦੇ ਕਿਸੇ ਨੂੰ ਨਹੀਂ ਵੀਰੇ ਮੈਂ ਦੇਖਿਆ, ਠੀਕ ਨੀ। ਬਿਲਕੁਲ ਵੈਸ਼ਨੂੰ ਪਰਿਵਾਰ ਆ ਵੀਰੇ ਆਪਣਾ। ਤੇ ਐਵੇਂ ਨਾ ਇਸ ਚੀਜ਼ ਦੀ ਤੋਹਮਤ ਨਾ ਲਾਇਆ ਕਰੋ ਕਿਸੇ ਤੇ ਵੀ ਹਾਂ ਕੋਈ ਨਸ਼ਾ ਕਰਦੇ ਹੋਊਗਾ, ਵੀ ਨਸ਼ੇ ਨਾਲ ਹੀ ਬੋਲ ਹੁੰਦਾ। ਤੇ ਆਪਾਂ ਨੂੰ ਆਪਦੇ ਕੰਮ ਦਾ ਨਸ਼ਾ ਵੀਰੇ, ਆਪਾਂ ਉਸ ਨਾਲ ਬੋਲ ਲੈਂਦੇ ਆ। ਉੱਧਰਲੀਆਂ ਮੋਟਰਾਂ ਤੇ ਲੱਗ ਗਿਆ ਲੇਜ਼ਰ ਕਰਾ, ਬਸ ਇੱਕ ਅੱਧਾ ਪਟਾ ਰਹਿੰਦਾ, ਉਹ ਵੀ ਤੂੜੀ ਚੱਕਣ ਵਾਲਾ। ਤੇ ਹੁਣ ਇੱਧਰ ਇੱਧਰਲੀਆਂ ਮੋਟਰਾਂ ਤੇ ਚੱਲਦਾ ਕਰਾ ਆ ਕੇ, ਹਜੇ ਪਹਿਲੇ ਪਟੇ ਨਹੀਂ ਲੱਗਿਆ ਬਾਈ ਹੁਣੀ ਅੱਜ। ਤੇ ਉੱਧਰ ਰੈਂਪੀ ਹੋਣੀ ਜਿੱਥੇ ਜਿੱਥੇ ਵੱਟਾਂ ਸੀਗੀਆਂ, ਆਪਾਂ ਨਾ ਕਿਆਰੇ ਦੀਆਂ ਵੱਟਾਂ ਨਹੀਂ ਢਾਈਆਂ, ਕਿਉਂਕਿ ਬਾਅਦ ਚੋਂ ਆਪਦੀ ਮਰਜ਼ੀ ਦੇ ਕਰ ਲਾਂਗੇ, ਪਹਿਲਾਂ ਹਜੇ ਉੱਥੇ ਉੱਥੇ ਉਵੇਂ ਉਵੇਂ ਹੀ ਕਰਾਹ ਲਾਤਾ। ਜੇ ਕੋਈ ਲੱਗੂ ਗੜਬੜ ਕਿਸੇ ਵੀ ਉਹਦੇ ਵਿੱਚ ਤਾਂ ਆਪਾਂ ਕਰ ਲਾਂਗੇ ਸੈੱਟ, ਪਰ ਹਜੇ ਠੀਕ ਆ, ਆਪਾਂ ਉਵੇਂ ਉਵੇਂ ਹੀ ਕਰਾਹ ਲਾ ਲੈਣਾ ਹਨਾ। ਤੇ ਜਿੱਥੇ ਕਿਤੇ ਨੀਵੇਂ ਨੂਵੇਂ ਵਾਲੇ ਪਾਸੇ ਆ, ਉੱਥੇ ਮੋਮੀ ਕਾਗਜ਼ ਲਾ ਕੇ ਉਹਨੂੰ ਪੱਕਾ ਕਰ ਦਾਂਗੇ, ਜਿਹੜਾ ਆਪਣਾ ਕਾਗਜ਼ ਆਉਂਦਾ ਵੱਟਾਂ ਤੇ। ਤੇ ਵਾਲ ਵੂਲ ਬਣਾਉਣ ਵਾਲੇ ਆ, ਤੇ ਦੇਖਦੇ ਆ ਮੋਟਰਾਂ ਦਾ ਚਾਲੂ ਕਰਕੇ ਦੇਖੀਆਂ, ਪਾਣੀ ਪੂਣੀ ਠੀਕ ਆ। ਆਪਾਂ ਕਨੈਕਸ਼ਨ ਵੱਡੇ ਕਰਤੇ ਸੀ ਮੋਟਰਾਂ ਦੇ, ਇੱਥੇ ਦੋ ਵੀਹ ਦੀਆਂ ਕਰਤੀਆਂ ਸੀਗੀਆਂ ਤੇ ਉੱਧਰ ਵੀ ਵਧਾ ਤੇ ਸੀ, ਉੱਧਰ ਹੀ ਪੰਦਰਾਂ ਪੰਦਰਾਂ ਦੀਆਂ ਕਰ। ਮੋਟਰਾਂ ਬਦਲਣੀਆਂ ਨੇ, ਮੋਟਰਾਂ ਪਾਉਣੀਆਂ, ਤਾਰਾਂ ਤੂਰਾਂ ਬਦਲਣੀਆਂ ਪੈਣੀਆਂ, ਬਸ ਹੁਣ ਕਰਦੇ ਆ ਇੱਧਰ ਨੂੰ। ਮੈਂ ਕਹਿੰਦਾ ਸੀ ਥੋੜ੍ਹਾ ਮੀਂਹ ਮੂੰਹ ਪੈ ਜਾਵੇ ਵੀ ਗਰਮੀ ਘੱਟ ਜੂ, ਚੱਲ ਫਿਰ ਬੰਦਾ ਕੰਮ ਕਰ ਲੈਂਦਾ, ਕਿਉਂਕਿ ਪੈਪਾਂ ਨੂੰ ਤਾਂ ਹੱਥ ਨਹੀਂ ਲੱਗਦਾ, ਬੁਰਾ ਹਾਲ ਹੋਇਆ। ਤੇ ਉਹ ਰੈਂਪੀ ਹੋਣੀ ਲੱਗੇ ਹੋਏ ਆ ਵੱਟਾਂ ਪਾਉਣ, ਜਿੱਥੇ ਜਿੱਥੇ ਵੱਟ ਹੈਗੀ ਉਹ ਜਿੰਦਾ ਆਪਣਾ ਆ ਜਾਂਦਾ, ਐਨ ਪੂਰੀ ਤਕੜੀ ਵੱਟ ਬਣਾਈ ਜਾਂਦਾ ਜਿੰਦਾ। ਤੇ ਉਵੇਂ ਉਵੇਂ ਵੱਟਾਂ ਪਹਿਲਾਂ ਖਿੱਚ ਦੇਣਗੇ ਤੇ ਫਿਰ ਲੇਜ਼ਰ ਕਰਾ ਲੱਗੀ ਜਾਊਗਾ, ਚਲੋ ਪੱਧਰ ਹੋ ਜਾਣਗੇ ਕੱਤੇ ਵਧੀਆ। ਤੇ ਫਿਰ ਬੰਦੇ ਲਾ ਕੇ ਮਿੱਟੀ ਮੁੱਟੀ ਜਿਹਨੂੰ ਲਾਉਣ ਵਾਲੀ ਆ ਵੱਟਾਂ ਨੂੰ ਲਵਾ ਦਾਂਗੇ। ਗੁਗਨੀ ਬਾਈ ਗਿਆ ਹੋਇਆ ਆਪਣਾ ਮੂੰਗੀ ਵੇਚਣ ਜਗਰਾਉਂ, ਦੇਖਦੇ ਆ ਕੀ ਰੇਟ ਲੱਗਦਾ। ਪੱਖਾ ਪੁੱਖਾ ਦਾ ਲਾ ਲਿਆ ਸੀ, ਕੀ ਝਾੜ ਨਿਕਲਦਾ, ਕੀ ਰੇਟ ਲੱਗਦਾ, ਲੱਗ ਜੂ ਪਤਾ ਥੋੜੇ ਟਾਈਮ ਤੱਕ।
ਵੋਟਾਂ ਦੀ ਚੱਲੀ ਜਾਂਦੀ ਹੈ ਗਿਣਤੀ। ਚਲੋ ਜਿਹੜੇ ਜਿੱਤ ਗਏ ਉਹਨਾਂ ਲਈ ਬਹੁਤ ਸ਼ੁਭਕਾਮਨਾ, ਜਿਹੜੇ ਹਾਰ ਗਏ ਕੋਈ ਗੱਲ ਨਹੀਂ, ਅਗਲੀ ਵਾਰ ਨੂੰ ਭਾਈ ਕੰਮ ਕਰਿਓ ਤਾਂ ਜਿੱਤ ਜਾਓਗੇ, ਹੈ ਨਾ। ਤੇ ਪਰ ਜਿਹੜੇ ਵੀ ਜਿੱਤੇ ਆ, ਮੈਂ ਦੇਖਦਾ ਸੀਗਾ ਕਿ ਇੱਕ ਐਮ ਪੀ ਨੂੰ ਪੰਜ ਕਰੋੜ ਰੁਪਈਆ ਸਾਲ ਦਾ ਮਿਲਦਾ ਆਪਦੇ ਇਲਾਕੇ ਦੇ ਵਿੱਚ ਲਾਉਣ ਨੂੰ, ਹੈ ਨਾ। ਉਹ 'ਚ ਪੰਜਾਬ ਸਰਕਾਰ ਦਾ ਕੋਈ ਯੋਗਦਾਨ ਨਹੀਂ ਹੁੰਦਾ, ਉਹ ਤਾਂ ਸੈਂਟਰ ਤੋਂ ਮਿਲਣਾ, ਹੈ ਨਾ। ਤੁਸੀਂ ਦੇਖ ਲਓ ਕਿ ਯਾਰ ਤੁਹਾਨੂੰ ਨਾ ਆਪੇ ਆਪਣੇ ਆਪ ਲੋਕ ਬਣਾਉਣਗੇ ਕਿਤੇ ਵੀ ਕੋਈ, ਜੇ ਤੁਸੀਂ ਜਿੱਤਦੇ ਹੋ, ਹੈ ਨਾ, ਤੁਹਾਡੇ ਕੰਮ ਦੇਖ ਕੇ। ਜਦ ਤੁਸੀਂ ਯਾਰ ਕੰਮ ਹੀ ਨਹੀਂ ਕਰਦੇ, ਜਿੱਤ ਕੇ ਤੁਸੀਂ ਘਰੇ ਬਹਿ ਜਾਣਾ, ਮੁੜ ਕੇ ਕਿਸੇ ਵੱਲ ਦੇਖਦੇ ਨਹੀਂ। ਯਾਰ ਤੁਹਾਨੂੰ ਜਦ ਜਿੱਤ ਕੇ ਬਣਾਇਆ ਵਾ, ਲੋਕਾਂ ਦੇ ਹੱਕ ਦੇ ਵਿੱਚ ਖੜਨ ਲਈ ਬਣਾਤਾ, ਹਨਾ, ਤਾਂ ਯਾਰ ਤੁਸੀਂ ਕੰਮ ਕਰੋ, ਲੈ ਤੁਸੀਂ ਕਦੇ ਹਾਰ ਹੀ ਨਹੀਂ ਸਕਦੇ। ਤੁਹਾਡੇ ਕੰਮ ਨੂੰ ਵੋਟ ਪੈਣੀ ਆ, ਨਾ ਕਿ ਤੁਹਾਡੇ ਆਹ ਗਲਤ ਕੰਮਾਂ ਨੂੰ ਨਾ ਪ੍ਰਮੋਟ ਕਰੋ, ਠੀਕ ਨਹੀਂ? ਤੁਸੀਂ ਤਾਂ ਯਾਰ ਤੁਹਾਨੂੰ ਆਹ ਜਿਵੇਂ ਠੀਕ ਆ, ਮੈਨੂੰ ਨਾ ਚੰਗਾ ਲੱਗਿਆ ਕਿ ਐਤਕੀ ਵੋਟਾਂ ਦੇ ਵਿੱਚ ਨਾ ਤਾਂ ਦਾਰੂ ਦੂਰੂ ਮੈਂ ਦੇਖੀ ਆ, ਤੇ ਇਹੋ ਜਿਹੀਆਂ ਚੀਜ਼ਾਂ ਤੋਂ ਤਾਂ ਰੋਕ ਹੀ ਰਿਹਾ ਹਨਾ ਕਾਫੀ ਹੱਦ ਤੱਕ, ਬਹੁਤ ਹੱਦ ਤੱਕ ਇਹੋ ਜਿਹੀਆਂ ਚੀਜ਼ਾਂ ਤੋਂ ਰੋਕ ਰਿਹਾ ਮੈਂ ਦੇਖਿਆ ਜਿੱਥੇ ਤੱਕ। ਤੇ ਪਰ ਹਾਂ ਕਿ ਯਾਰ ਵੀ ਹਾਂ, ਜੇ ਤੁਸੀਂ ਕੰਮ ਕਰਿਆ ਵਾ, ਜੇ ਤੁਸੀਂ ਕੰਮ ਕਰਕੇ ਦਿਖਾਓਗੇ ਤਾਂ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਦੀ ਬਿਲਕੁਲ ਲੋੜ ਨਹੀਂ ਪੈਣੀ ਕੁਛ ਵੀ ਕਰਨ ਦੀ, ਠੀਕ ਨਹੀਂ? ਜਿਹੜੇ ਵੀ ਜਿੱਤੇ ਆ, ਚਲੋ ਆਪਣੀ ਉਹਨਾਂ ਤੱਕ ਤਾਂ ਆਵਾਜ਼ ਕਿੱਥੇ ਜਾਣੀ ਆ, ਤੇ ਜਿਹੜੇ ਉਹਨਾਂ ਦੇ ਨਾਲ ਹੋਣਗੇ ਸ਼ਾਇਦ ਉਹ ਦੇਖ ਦੇਖਦੇ ਹੋਣਗੇ ਮਾੜੀ ਮੋਟੀ ਜੇ ਆਪਣੀ ਕੋਈ ਵੀਡੀਓ ਦੇਖ ਦੇਵੇ। ਤੇ ਵੀ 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 ਤੁਸੀਂ ਯਾਰ ਆਪ ਦਾ ਕੰਮ ਕਰਕੇ ਦਿਖਾਓ ਲੋਕਾਂ ਨੂੰ, ਲੋਕਾਂ ਦੇ ਮਨ ਦੇ ਵਿੱਚ ਜੇ ਜੇ ਲੋਕਾਂ ਨੇ ਤੁਹਾਡੇ ਤੇ ਉਮੀਦ ਰੱਖ ਕੇ ਤੁਹਾਨੂੰ ਵੋਟ ਪਾਈ ਆ, ਤੁਸੀਂ ਜਿੱਤ ਹਾਸਲ ਕੀਤੀ ਆ, ਤਾਂ ਤੁਸੀਂ ਉਹਦੇ ਉਹਦਾ ਪੂਰਾ ਮੁੱਲ ਮੋੜ ਕੇ ਉਹਨਾਂ ਨੂੰ ਦੇਵੋ, ਠੀਕ ਨਹੀਂ? ਦੇਖ ਲਓ ਵੀ ਜਾਣੀ ਕਿ ਇੱਥੇ ਆਉਂਦਾ ਵਾ, ਜਿਵੇਂ ਹੁਣ ਉਹਨਾਂ ਦੇ ਕਿੰਨੇ ਜਿੱਤ ਗਏ ਸੀਗੇ, ਹਨਾ, ਜਿਹੜੀ ਆਪਣੀ ਪੰਜਾਬ ਸਰਕਾਰ ਆ, ਕਿੰਨੇ ਬੰਦੇ ਦੀ ਜਿੱਤ ਹੋਈ ਸੀ ਉਦੋਂ ਉਸ ਟਾਈਮ, ਹਨਾ, ਵੀ ਸਾਰੇ ਦੇ ਸਾਰੇ ਝਾੜੂ ਫੇਰ ਗਏ ਸੀ ਐਨ ਪੂਰੇ ਸਾਰੇ ਪਾਸੇ ਜਨ। ਤੇ ਦੇਖ ਲਓ ਉਹਨਾਂ ਨੇ ਕੁਛ ਨਹੀਂ ਕੀਤਾ ਤਾਂ ਲੋਕਾਂ ਨੇ ਨਕਾਰ ਤੇ, ਹਨਾ, ਤੇ ਲੋਕਾਂ ਨੇ ਫਿਰ ਹੁਣ ਕਾਂਗਰਸ ਨੂੰ ਮੌਕਾ ਦਿੱਤਾ। ਹੁਣ ਕਾਂਗਰਸ ਦੇ ਹੱਥ ਵੱਸ ਆ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਅਸੀਂ ਕਿਵੇਂ ਪਰਫਾਰਮੈਂਸ ਦੇਣੀ ਆ। ਜੇ ਤੁਸੀਂ ਹੁਣ ਕੰਮ ਕਰਕੇ ਦਿਖਾਓਗੇ, ਸਾਰਿਆਂ ਲਈ ਵਧੀਆ ਕਰੋਗੇ, ਵਧੀਆ ਗੱਲਾਂ ਸੋਚੋ, ਵਧੀਆ ਕੰਮ ਕਰੋ, ਕਿਸਾਨਾਂ ਦੇ ਹੱਕ ਵਿੱਚ ਲਾਓ, ਕਿਸਾਨਾਂ ਦੇ ਤੁਹਾਡੇ ਕੋਲ ਮੁੱਦੇ, ਸੱਤ ਐਮ ਪੀ ਹੋ ਤੁਸੀਂ ਪੰਜਾਬ 'ਚੋਂ ਜਾਣ ਵਾਲੇ, ਸੱਤ ਕਾਂਗਰਸ ਦੇ ਹੋ ਗਏ, ਦੋ ਆਪਣੇ ਪੰਥਕ ਹੋ ਗਏ। ਤੇ ਤੁਸੀਂ ਦੇਖ ਲਓ ਵੀ ਸਾਰੇ ਜੇ ਆਪਣੀ ਇਹਨਾਂ ਦੀ ਗੱਲ ਕਰੀਏ ਆਪਾਂ, ਸਮਝ ਲਓ ਕਿਸਾਨਾਂ ਦੀ ਗੱਲ ਕਰੀਏ, ਆਪਣੇ ਬਿਜ਼ਨਸ ਵਾਲਿਆਂ ਦੀ ਗੱਲ ਕਰੀਏ, ਜੋ ਵੀ ਜੋ ਵੀ ਆਪੋ ਆਪਣਾ ਬਿਜ਼ਨਸ ਕਰ ਰਿਹਾ, ਸਾਰਿਆਂ ਦੀ ਤੁਸੀਂ ਹੱਕ ਦੇ ਵਿੱਚ ਉੱਥੇ ਗੱਲਾਂ ਰੱਖੋ ਤਾਂ ਤੁਹਾਨੂੰ ਯਾਰ ਸਾਰੇ ਜਣੇ ਸੁਣਦੇ ਆ, ਠੀਕ ਨੀ?
ਉੱਥੇ ਬਿਨਾਂ ਮਤਲਬ ਤੋਂ ਉੱਥੇ ਬੇਕਾਰ ਜਿਹੀਆਂ ਗੱਲਾਂ ਕਰਕੇ, ਕਦੀ ਕਹਿ ਦਿੰਦੇ ਧਰਨਾ ਲਾਤਾ ਸੀ ਅੰਦਰ ਨਹੀਂ ਵੜਨਾ, ਇਹੋ ਜਿਹੀਆਂ ਗੱਲਾਂ ਕਰਕੇ ਨਾ ਮੁੜੋ। ਉੱਥੇ ਵਧੀਆ ਤਰੀਕੇ ਨਾਲ ਪੰਜਾਬ ਦੇ ਹਿੱਤ ਦੇ ਪੱਖ ਦੇ ਵਿੱਚ ਸਾਰੀਆਂ ਗੱਲਾਂ ਰੱਖੋ ਤੇ ਤੁਹਾਨੂੰ ਲੋਕ ਦੁਬਾਰਾ ਫੇਰ ਚੁਣਨ, ਠੀਕ ਨੀ? ਕਿ ਤੁਹਾਡੇ ਤੋਂ ਲੋਕ ਖੁਸ਼ ਹੋਣ, ਤੁਹਾਡੀਆਂ ਗੱਲਾਂ ਤੋਂ ਖੁਸ਼ ਹੋਣ, ਠੀਕ ਨੀ? ਜੋ ਪਹਿਲਾਂ ਹੁੰਦਾ ਰਿਹਾ ਉਹ ਤਾਂ ਸਾਰੇ ਬੰਦੇ ਭੁੱਲ ਕੇ ਤੁਹਾਨੂੰ ਵੋਟ ਪਾਉਂਦੇ ਆ ਕਿ ਜੋ ਵੀ ਚੀਜ਼ਾਂ ਹੋਈਆਂ, ਚਾਹੇ ਕੁਛ ਵੀ ਹੋਇਆ ਹਨਾ। ਪਰ ਤੁਸੀਂ ਇਹੋ ਜਿਹੀਆਂ ਚੀਜ਼ਾਂ ਦਾ ਧਿਆਨ ਰੱਖੋ ਕਿ ਯਾਰ ਵੀ ਅਸੀਂ ਪੰਜਾਬ ਦੇ ਹੱਕ ਵਿੱਚ ਜਿੱਤਣਾ ਹੀ ਜਿੱਤਣਾ, ਵੀ ਰੱਖਣਾ ਹੀ ਰੱਖਣਾ ਆ ਗੱਲਾਂ। ਇਹ ਤਾਂ ਨੋਰਮਲ ਗੱਲਾਂ ਨੇ ਹਨਾ, ਵੀ ਬੰਦੇ ਦੇ ਹੱਥ 'ਚ ਇੱਕ ਪਾਵਰ ਆ ਜਾਣੀ, ਪਾਵਰ ਤੋਂ ਬਾਅਦ ਵੀ ਇਹ ਪੰਜਾਬ ਦੇ ਹੱਕ ਦੀਆਂ ਗੱਲਾਂ ਨਾ ਕਰੀਏ, ਕੀ ਆ ਯਾਰ? ਇੱਕ ਰਹਿ ਕੇ ਸਾਲੇ ਆਰਡਰ ਹੀ ਲਾਉਣੇ ਆ ਵੀ ਯਾਰ ਆਹ ਚੀਜ਼ ਐਂ ਨਹੀਂ ਹੋਣੀ ਚਾਹੀਦੀ, ਆਹ ਚੀਜ਼ ਐਂ ਨਹੀਂ ਹੋਣੀ, ਸਾਰਾ ਕੁਝ ਕਰ ਸਕਦੇ ਆ। ਕੀ ਨਹੀਂ ਕਰ ਸਕਦਾ ਐਮਪੀ? ਕਰ ਸਕਦਾ ਜੇ ਕਰਨਾ ਚਾਹਵੇ ਹਨਾ। ਤੇ ਹੱਥ ਜੋੜ ਕੇ ਰਿਕੁਐਸਟ ਆ ਕਿ ਪੰਜਾਬ ਦੇ ਹੱਕਾਂ ਦੇ ਲਈ ਪੂਰਾ ਡਟ ਕੇ ਰੱਖੋ ਉੱਥੇ ਐਮ ਹਨਾ, ਵੀ ਹਾਂ ਜੋ ਵੀ ਪੰਜਾਬ ਦੇ ਮੁੱਦੇ ਆ ਉਹਨਾਂ ਦੇ ਉੱਤੇ ਚੰਗੀ ਤਰ੍ਹਾਂ ਲੜੋ, ਚੰਗੀ ਤਰ੍ਹਾਂ ਕਰੋ, ਠੀਕ ਨੀ? ਕਿ ਲੋਕ ਤੁਹਾਨੂੰ ਗਾਹਾਂ ਨੂੰ ਫਿਰ ਹੋਰ ਦੁਬਾਰਾ ਵੱਡੀ ਤਰੀਕੇ ਨਾਲ ਚੁਣਨ, ਆਪਣੇ ਆਪ ਚੁਣਨ, ਠੀਕ ਨੀ? ਇਸ ਗੱਲ ਤੇ ਬਹੁਤ ਬਹੁਤ ਮੁਬਾਰਕ ਜਿਹੜੇ ਵੀਰ ਜਿੱਤੇ ਆ। ਜਿਹੜੇ ਹਾਰ ਗਏ, ਚਲੋ ਉਹਨਾਂ ਨੇ ਨਹੀਂ ਕੰਮ ਕੀਤੇ ਹੋਣਗੇ, ਨਹੀਂ ਲੋਕਾਂ ਨੇ ਐਕਸੈਪਟ ਕੀਤੇ, ਉਹ ਹਾਰ ਗਏ। ਪਰ ਜਿਹੜੇ ਜਿੱਤੇ ਆ ਉਹ ਪੰਜਾਬ ਦੇ ਲਈ ਜ਼ਰੂਰ ਕੁਛ ਨਾ ਕੁਛ ਕਰਨ। ਹਾਂਜੀ ਵੀਰੇ, ਪਨੀਰੀ ਦਾ ਕੰਮ ਚੱਲੀ ਜਾਂਦਾ ਰੋਜ਼ ਡੇਲੀ, ਹੱਥਾਂ ਵਾਲੀ ਬਿਜਾਈ ਦਾ ਵੀ, ਦੂਜੀ ਬਿਜਾਈ ਦਾ ਵੀ। ਹੱਥਾਂ ਵਾਲੀ ਹੁਣ ਕੱਲ੍ਹ ਨੂੰ ਫੇਰ ਬੀਜਾਂਗੇ ਛੱਬੀ ਦੀ ਪਨੀਰੀ, ਤੇ ਭਿਉਂਈ ਜਾਂਦੇ ਆ। ਬਣਨਵਾ ਕੱਲ੍ਹ ਨੂੰ ਜਿਹੜੇ ਮੈਟ ਵਿੱਚ ਖਰਾਬ ਆ ਉਹ ਚੱਕ ਲਾ। ਕਿੰਨੇ ਕੁ ਖਰਾਬ ਆ? ਕਿੰਨੇ ਕੁ ਖਰਾਬ ਆ ਉਹ ਟਰਾਲੀ? ਪਨੀਰੀ ਦੀ ਬਿਜਾਈ ਚੱਲੀ ਜਾਂਦੀ ਆ ਰੋਜ਼, ਹੱਥਾਂ ਵਾਲੀ ਪਨੀਰੀ ਵੀ, ਜਿਹੜੀ ਆਪਣੇ ਬੰਦਿਆਂ ਨੇ ਹੱਥਾਂ ਨਾਲ ਪੱਟ ਕੇ ਲਾਉਣੀ ਆ ਉਹ ਵੀ, ਤੇ ਜਿਹੜੀ ਹੱਥਾਂ ਨਾਲ ਬੀਜ ਰਹੇ ਆ ਉਹ ਵੀ, ਕਿ ਜਿਹੜੀ ਮਸ਼ੀਨ ਵਾਲੀ ਹੱਥਾਂ ਨਾਲ ਬੀਜ ਰਹੇ ਆ। ਤੇ ਆਪਾਂ ਮੂੰਗੀ ਵੀਰੇ ਅੱਜ ਆਪਣੀ ਵਿਕੀ ਆ ਮੂੰਗੀ ਸਾਢੇ ਉਣਾਸੀ ਸੌ ਨੂੰ ਮੂੰਗੀ ਵਿਕੀ ਆ, ਤੇ ਸਾਢੇ ਚਾਰ ਕੁਆਂਟਲ ਦੀ ਕਿੱਲੇ ਦੀ ਨਿਕਲੀ ਆ। ਚਾਰ ਕਿੱਲੇ ਸੀਗੀ ਪੂਰੀ, ਸਾਢੇ ਅਠਾਰਾਂ ਕੁਆਂਟਲ ਮੱਕੀ ਹੋਈ ਆ, ਮੂੰਗੀ ਹੋਈ ਆ। ਹੁਣ ਤੁਸੀਂ ਆਪਣੇ ਆਪ ਲਾ ਲਿਓ ਸਭ, ਚਾਰ ਕਿੱਲੇ ਸੀ। ਆ ਦੇਖ ਲਓ ਪੂਰੀ ਸੋਹਣੀ ਹੋਈ ਜਾਂਦੀ ਹੈ ਹਰੀ ਪਨੀਰੀ। ਤੇ ਹੁਣ ਇਸ ਟਾਈਮ ਨਹੀਂ ਪਾਣੀ ਲਾਉਣਾ ਹੁੰਦਾ ਬਸ ਇਹਨੂੰ, ਸਵੇਰੇ ਸਵੇਰੇ ਆਪਾਂ ਕਰਦੇ ਹੁੰਦੇ ਆ, ਤੇ ਸਵੇਰੇ ਦਿਨੇ ਪਾਣੀ ਇਹਨੂੰ ਭਰ ਕੇ ਰੱਖਣਾ, ਬਸ ਇਸ ਟਾਈਮ ਕੱਢ ਦੇਣਾ ਹੁੰਦਾ। ਆਹ ਟਰੇਆਂ ਵਾਲੀ ਪਨੀਰੀ ਆ, ਦੇਖ ਲਓ ਕਿੰਨੀ ਸੋਹਣੀ ਹਰੀ ਹੁੰਦੀ ਆ ਟਰੇ। ਇੱਧਰ ਸਾਰੇ ਲਾ ਟਰੇਆਂ ਵਾਲੇ ਆ। ਕੱਲ੍ਹ ਨੂੰ ਥੋੜ੍ਹੀਆਂ ਜਿਹੀਆਂ ਟਰੇਆਂ ਨਾ ਵਿੱਚ ਵਿੱਚ ਖਰਾਬ ਹੋ ਗਈਆਂ, ਪੰਜ ਦਸ ਪੰਦਰਾਂ ਵੀਹ ਟਰੇਆਂ ਇੱਧਰ ਹੋਈਆਂ ਹੋਈਆਂ ਖਰਾਬ, ਉਹ ਕੱਲ੍ਹ ਨੂੰ ਦੁਬਾਰਾ ਬੀਜਾਂਗੇ ਤੇ ਫੇਰ ਦੇਖਦੇ ਹਾਂ।
ਦੁਬਾਰਾ ਬੀਜ ਕੇ ਭਰਦੇ ਆ ਉਹਨਾਂ ਨੂੰ, ਨਵਾਂ ਵੀ ਪਾ ਕੇ ਫਿਰ ਉਰੀ ਰੱਖ ਦਾਂਗੇ ਇਹ 'ਚ ਹੀ। ਆ ਸਾਰਾ ਖਾਲੀ ਪਿਆ ਇੱਥੇ, ਮੂਹਰੇ ਮੂਹਰੇ ਰੱਖ ਦਾਂਗੇ, ਨਾਲੇ ਇੱਧਰ ਘਾਹ ਨਹੀਂ ਹੁੰਦਾ। ਬਾਕੀ ਜਿਹੜੀਆਂ ਕੱਲ੍ਹ ਨੂੰ ਖਰਾਬ ਹੈ, ਇੱਕ ਵਾਰ ਦੁਬਾਰਾ ਚੱਕ ਕੇ ਭਰ ਦਾਂਗੇ। ਚਲੋ ਆਪਣਾ ਕੰਮ ਚੱਲ ਪਊ ਸਾਰਾ। ਆਹ ਸੁੱਕਾ ਖੱਤੇ ਵਾਹੁਣ ਲੱਗਿਆ ਹੋਇਆ, ਹਵਾ ਖੜ ਗਈ ਕੋਈ ਤੇ ਗਰਦਾ ਹੀ ਗਰਦਾ ਚੜ੍ਹ ਗਿਆ। ਕਿੰਨੀ ਟਰੇ ਆ ਟਰਾਲੀ ਦੇ ਵਿੱਚ?